ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੀ ਸ਼ਾਦੀ ਸੀ। ਉਹਦੇ 'ਚ ਸਾਡੇ ਬੀਜੇਪੀ ਦੇ ਬਹੁਤ ਲੀਡਰ ਇੱਥੇ ਵੀ ਗਏ, ਦਿੱਲੀ ਵੀ ਗਏ ਬੜੇ ਲੀਡਰ। ਪਰ ਵਿਆਹ ਸ਼ਾਦੀਆਂ 'ਚ ਤੇ ਸਮਾਜਿਕ ਪ੍ਰੋਗਰਾਮਾਂ 'ਚ ਜਾਣ ਦਾ ਇਹ ਮਤਲਬ ਨਹੀਂ ਕੱਢਿਆ ਜਾਣਾ ਚਾਹੀਦਾ ਕਿ ਸਾਡਾ ਕੋਈ ਗਠਬੰਧਨ ਹੋ ਰਿਹਾ। ਮੈਂ ਪੰਜਾਬ ਦੇ ਲੋਕਾਂ ਨੂੰ ਯਕੀਨ ਦਿਵਾਉਣਾ ਕਿ ਅਜੇ ਕੋਈ ਗਠਬੰਧਨ ਦੀ ਗੱਲ ਨਹੀਂ, ਨਾ ਇਸ ਲੈਵਲ ਤੇ ਗੱਲ ਹੁੰਦੀ ਹੈ। ਇਹ ਹਾਈ ਕਮਾਂਡ ਦਾ ਕੰਮ ਆ ਔਰ ਉਹ ਨੀਚੇ ਵਰਕਰਾਂ ਦੀ ਸਲਾਹ ਲੈ ਕੇ ਫਿਰ ਉਸ ਤੇ ਕੰਮ ਕਰਦੇ ਆ। ਔਰ ਫਿਲਹਾਲ ਅਸੀਂ ਇਕੱਲੇ ਚੱਲ ਰਹੇ ਆ ਔਰ ਨਿਰਾਸ਼ ਨਾ ਹੋਣ, ਇਕੱਲੇ ਹੀ ਚੱਲਾਂਗੇ ਔਰ ਸਾਡੇ 'ਚ ਸ਼ਾਮਲ ਹੋਣ ਜ਼ਿਆਦਾ ਤੋਂ ਜ਼ਿਆਦਾ ਤਾਦਾਦ 'ਚ, ਮੈਂ ਸੱਦਾ ਦਿੰਦਾ, ਤਾਂ ਕਿ ਆਉਣ ਵਾਲੇ ਟਾਈਮ 'ਚ ਪੰਜਾਬ ਦਾ ਵਿਕਾਸ ਕਰੀਏ ਔਰ ਪੰਜਾਬ ਨੂੰ ਤੇਜ਼ ਗਤੀ ਨਾਲ ਭਾਈਚਾਰਕ ਸਾਂਝ ਬਣਾਉਂਦੇ ਹੋਏ ਅੱਗੇ ਲੈ ਕੇ ਜਾਈਏ ਤੇ ਬੁਰਾਈਆਂ ਜਿਹੜੀਆਂ ਆ ਗਈਆਂ ਨੇ, ਗੈਂਗਸਟਰਿਜ਼ਮ ਤੇ ਹੋਰ, ਇਹਨਾਂ ਨੂੰ ਖਤਮ ਕਰੀਏ। ਇਹੀ ਮੈਂ ਅਪੀਲ ਕਰਦਾ। ਸਾਡਾ ਕੋਈ ਅਜੇ ਨਾ ਹਾਈ ਕਮਾਂਡ ਦਾ ਵਿਚਾਰ ਆ, ਨਾ ਕੋਈ ਵਿਚਾਰ ਹੋਇਆ ਇਸ ਤੇ, ਇਸ ਲਈ ਇਸ ਚੀਜ਼ ਤੇ ਯਕੀਨ ਰੱਖੋ।